ਜੇ ਸਿਮਰਨ ਅਭਿਆਸ ਦੇ ਵਿੱਚ ਤਰੱਕੀ ਨਹੀਂ ਹੁੰਦੀ ਤਾਂ waheguru simran ਕਰਨ ਦੇ ਦੌਰਾਨ ਇਹਨਾਂ 10 ਗੱਲਾਂ ਦਾ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਹੋ ਸਕਦਾ ਅਸੀਂ ਇਹਨਾਂ ਦੇ ਵਿੱਚੋਂ ਕੋਈ ਇੱਕ ਗਲਤੀ ਕਰ ਰਹੇ ਹਾਂ। ਸਭ ਤੋਂ ਪਹਿਲਾ ਜੋ ਪੁਆਇੰਟ ਆ, ਉਹ ਹੈ ਮਨ ਦੀ ਇਕਾਗਰਤਾ। ਸਿਮਰਨ ਕਰਦੇ ਹੋਏ ਮਨ ਨੂੰ ਧੁਨ ਦੇ ਵਿੱਚ ਮਿਲਾਉਣ ਦੀ ਕੋਸ਼ਿਸ਼ ਕਰਨੀ ਹੈ। ਆਪਣੇ ਵਿਚਲਿਤ ਵਿਚਾਰਾਂ ਤੋਂ ਮੁਕਤ ਹੋ ਕੇ ਪਰਮਾਤਮਾ ਦੇ ਨਾਮ ਦੇ ਵਿੱਚ ਧਿਆਨ ਲਗਾਓ। ਕਈ ਵਾਰ ਅਸੀਂ ਰਸਨਾ ਤੋਂ ਸਿਮਰਨ ਕਰਦੇ ਰਹਿੰਦੇ ਹਾਂ, ਪਰ ਸਾਡਾ ਧਿਆਨ ਵਿਚਾਰਾਂ ਦੇ ਵਿੱਚ ਹੋਣ ਕਰਕੇ ਸਾਨੂੰ ਪੂਰਾ ਲਾਹਾ ਨਹੀਂ ਮਿਲਦਾ। ਨੰਬਰ 2 ਤੇ ਗੱਲ ਕਰੀਏ ਸ਼ੁੱਧ ਨੀਅਤ। ਸਿਮਰਨ ਦਾ ਇੱਕੋ ਇੱਕ ਉਪਦੇਸ਼ ਹੁੰਦਾ ਹੈ, ਉਹ ਹੈ ਕਿ ਰੱਬ ਦੇ ਨਾਲ ਜੁੜਨਾ, ਪਰਮਾਤਮਾ ਦੇ ਨਾਲ ਜੁੜਨਾ, ਪਰਮਾਤਮਾ ਦੀ ਯਾਦ ਦੇ ਵਿੱਚ ਰਹਿਣਾ, ਨਾ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਦਿਖਾਵਾ ਜਾਂ ਲੋਕ ਪ੍ਰਸ਼ੰਸਾ ਵਾਸਤੇ। ਜੇ ਅਸੀਂ ਅਜਿਹੇ ਕਿਸੇ ਦਿਖਾਵੇ ਵਾਸਤੇ ਸਿਮਰਨ ਕਰ ਰਹੇ ਹਾਂ ਤਾਂ ਸਾਨੂੰ ਸਿਮਰਨ ਦੇ ਵਿੱਚ ਕੋਈ ਵੀ ਲਾਹਾ ਨਹੀਂ ਮਿਲੇਗਾ। ਨੰਬਰ 3 ਬਹੁਤ ਜ਼ਰੂਰੀ ਹੈ, ਜੋ ਕਿ ਸ਼ਾਂਤ ਵਾਤਾਵਰਨ। ਜੇ ਸੰਭਵ ਹੋਵੇ ਤਾਂ ਇੱਕ ਪਵਿੱਤਰ, ਸ਼ਾਂਤ ਅਤੇ ਵਿਘਨ ਰਹਿਤ ਥਾਂ ਚੁਣੋ। ਆਪਣੇ ਘਰ ਦੇ ਵਿੱਚ ਵੀ ਅਜਿਹੀ ਇੱਕ ਜਗ੍ਹਾ ਲੱਭਣੀ ਹੈ ਜਿੱਥੇ ਰੌਲਾ ਰੱਪਾ ਘੱਟ ਹੁੰਦਾ ਹੈ। ਆਪਾਂ ਗੁਰਦੁਆਰਾ ਸਾਹਿਬ ਜਾਂ ਘਰ ਦਾ ਕੋਈ ਵੀ ਪਵਿੱਤਰ ਕੋਨਾ ਦੇਖ ਸਕਦੇ ਹਾਂ। ਨੰਬਰ 4, ਨਿਰਮਲ ਜੀਵਨ। ਸਿਮਰਨ ਕਰਨ ਤੋਂ ਪਹਿਲਾਂ ਤਨ ਪੱਖੋਂ ਜੇ ਨਹਾ ਹੁੰਦਾ ਹੈ ਤਾਂ ਜ਼ਰੂਰ ਨਹਾਉਣਾ ਹੈ, ਕਿਉਂਕਿ ਇਸ ਦੇ ਨਾਲ ਸੁਸਤੀ ਜੋ ਹੈ ਦੂਰ ਹੁੰਦੀ ਹੈ ਤੇ ਅਸੀਂ ਸਿਮਰਨ ਲਗਾਤਾਰ ਬੈਠ ਕੇ ਕਰ ਸਕਦੇ ਹਾਂ। ਇਸ ਤੋਂ ਬਾਅਦ ਮਨ ਦਾ ਇਸ਼ਨਾਨ, ਜੋ ਕਿ ਨਾਮ ਦੇ ਵਿੱਚ ਧਿਆਨ ਦੇ ਕੇ ਹੁੰਦਾ ਹੈ। ਨੰਬਰ 5 ਗੱਲ ਕਰੀਏ ਸਹੀ ਉਚਾਰਨ। ਗੁਰਮੰਤਰ ਦਾ ਅਭਿਆਸ ਕਰਨ ਦੀ ਟੈਕਨੀਕ ਹੁੰਦੀ ਆ, ਤਰੀਕਾ ਹੁੰਦਾ ਆ, ਇੱਕ ਵਿਧੀ ਹੁੰਦੀ ਆ। ਜੇ ਅਸੀਂ ਉਸ ਵਿਧੀ ਮੁਤਾਬਕ ਨਹੀਂ ਸਿਮਰਨ ਕਰਦੇ ਤਾਂ ਸਾਨੂੰ ਤਰੱਕੀ ਬਹੁਤ ਲੇਟ ਹੁੰਦੀ ਹੈ। ਇਸ ਲਈ ਗੁਰਬਾਣੀ ਦੇ ਸ਼ਬਦਾਂ ਦਾ ਜਾਂ ਮੰਤਰਾਂ ਜਿਵੇਂ ਵਾਹਿਗੁਰੂ, ਸਤਿਨਾਮ, ਇਹਨਾਂ ਨੂੰ ਠੀਕ ਲਹਿਜੇ ਅਤੇ ਭਾਵ ਦੇ ਨਾਲ ਉਚਾਰਨਾ ਚਾਹੀਦਾ ਹੈ। ਨੰਬਰ 6, ਕੋਈ ਨਿਸ਼ਚਿਤ ਸਮਾਂ। ਰੋਜ਼ਾਨਾ ਨਿਸ਼ਚਿਤ ਸਮਾਂ ਸਿਮਰਨ ਵਾਸਤੇ ਰੱਖੋ। ਭਾਵੇਂ ਇਹ ਸਮਾਂ ਥੋੜ੍ਹਾ ਹੀ ਹੋਵੇ, ਪਰ ਲਗਾਤਾਰ ਅਭਿਆਸ ਕਰਨਾ ਚਾਹੀਦਾ ਹੈ। ਇਹ ਸਮਾਂ ਅਸੀਂ ਅੰਮ੍ਰਿਤ ਵੇਲੇ, ਦਿਨ ਸਮੇਂ, ਸ਼ਾਮ ਨੂੰ ਜਾਂ ਰਾਤ ਨੂੰ ਕਰ ਸਕਦੇ ਹਾਂ। ਨੰਬਰ 7, ਅੰਦਰਲੀ ਭਾਵਨਾ।
ਸਿਮਰਨ ਸਿਰਫ ਆਪਾਂ ਰਸਨਾ ਤੋਂ ਨਹੀਂ ਕਰਨਾ, ਹੋਠਾਂ ਨੂੰ ਨਹੀਂ ਹਿਲਾਉਣਾ, ਸਗੋਂ ਇਹ ਸਿਮਰਨ ਅਸੀਂ ਆਪਣੇ ਮਨ ਤੋਂ, ਦਿਲ ਤੋਂ ਕਰਨਾ ਆ। ਅਸੀਂ ਇਹ ਸਿਮਰਨ ਕਰਕੇ ਪਰਮਾਤਮਾ ਦੇ ਪਿਆਰ ਅਤੇ ਸ਼ਰਧਾ ਦੇ ਨਾਲ ਜੁੜਨਾ ਹੁੰਦਾ ਹੈ। ਨੰਬਰ 8 ਬਹੁਤ ਖਾਸ ਹੈ, ਗੁਰੂ ਦੀ ਸ਼ਰਨ। ਸਿਮਰਨ ਕਰਨ ਤੋਂ ਪਹਿਲਾਂ ਮਨ ਦੇ ਵਿੱਚ ਗੁਰੂ ਸਾਹਿਬਾਨ ਦੀ ਸ਼ਰਨ ਲਓ। ਉਹਨਾਂ ਦੀ ਕਿਰਪਾ ਵਾਸਤੇ ਪ੍ਰਾਰਥਨਾ ਕਰਨੀ ਚਾਹੀਦੀ ਹੈ। ਹਰ ਸਮੇਂ ਉਹਨਾਂ ਨੂੰ ਅੰਗ ਸੰਗ ਮੰਨਣਾ ਚਾਹੀਦਾ ਹੈ। ਨੰਬਰ 9, ਸੰਜਮ ਅਤੇ ਸੰਤੋਖ ਰੱਖਣਾ। ਸਿਮਰਨ ਕਰਨ ਦੇ ਨਾਲ ਨਾਲ ਸਾਨੂੰ ਆਪਣੇ ਜੀਵਨ ਦੇ ਵਿੱਚ ਸੰਜਮ, ਸਦਾਚਾਰ ਅਤੇ ਸੰਤੋਖ ਦੀ ਭਾਵਨਾ ਦਾ ਪਾਲਣ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਵੀ ਸਾਡੇ ਮਨ ਦੇ ਉੱਤੋਂ ਮੈਲ ਬਹੁਤ ਜਲਦੀ ਉਤਰਦੀ ਹੈ। ਨੰਬਰ 10, ਸੇਵਾ ਭਾਵਨਾ। ਸਿਮਰਨ ਦਾ ਫਲ ਸਿਰਫ ਆਪਣੇ ਲਈ ਨਹੀਂ, ਸਗੋਂ ਸਰਬੱਤ ਦੇ ਭਲੇ ਦੀ ਭਲਾਈ ਲਈ ਹੋਣਾ ਚਾਹੀਦਾ ਹੈ। ਸੇਵਾ ਅਤੇ ਪ੍ਰੇਮ ਦੇ ਨਾਲ ਸਾਰੇ ਹੀ ਜੀਵਾਂ ਦੀ ਮਦਦ ਕਰਨੀ ਚਾਹੀਦੀ ਹੈ। ਸਾਰਿਆਂ ਦੇ ਉੱਤੇ ਰਹਿਮ ਹੋਣਾ ਚਾਹੀਦਾ ਹੈ। ਸੰਗਤ ਜੀ, ਵਾਹਿਗੁਰੂ ਦਾ ਸਿਮਰਨ ਸਾਡੇ ਮਨ, ਬਾਣੀ ਅਤੇ ਕਰਮ ਨੂੰ ਪਵਿੱਤਰ ਬਣਾਉਂਦਾ ਹੈ। ਇਸ ਨੂੰ ਨਿਮਰਤਾ, ਸ਼ਰਧਾ ਅਤੇ ਨਿਰੰਤਰਤਾ ਨਾਲ ਕਰਨ ਤੇ ਹੀ ਅਸਲੀ ਲਾਭ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।